ਮਹੀਨੇ ਲੰਘ ਜਾਣ, ਤਿੰਨ ਲੰਘ ਜਾਣ, ਹਜੇ ਕਿਸੇ ਦੀ ਮੱਝ ਰੁੜ ਗਈ, ਕਿਸੇ ਦੀ ਗਾਂ ਰੁੜ ਗਈ, ਕਿੱਥੋਂ ਲਾਂਗੇ?
ਬਹੁਤ ਜ਼ਿਆਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ, ਪਰ ਕਿ ਨੁਕਸਾਨ ਵੀ ਜੱਟਾਂ ਦਾ ਹੀ ਜ਼ਿਆਦਾ ਹੋਇਆ। ਜੇ ਛੋਟੀ ਕੌਮ ਹੈ ਨਾ, ਉਹਨਾਂ ਦਾ ਕੋਈ ਨੁਕਸਾਨ ਨਹੀਂ, ਉਹ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਆ। ਸਾਡੇ ਵਰਗੇ ਕਿਤੇ ਕੰਮ ਨਹੀਂ ਕਰ ਸਕਦੇ।
ਹੁਣ ਅਸੀਂ ਦਿਹਾੜੀ ਕਰਦੇ ਦਿਹਾੜੀ ਕਰਦੇ ਸਾਡੇ ਜ਼ਿਮੀਂਦਾਰ ਭਰਾ ਸੋਹਣੇ ਲੱਗਣਗੇ? ਤੁਸੀਂ ਆਪ ਦੱਸੋ।
ਸਾਈ ਬਰਾਦਰੀ ਸੈਣਾ ਨਹੀਂ ਖਲੋਂਦੀਆਂ, ਉਹ ਮਗਰ ਭੱਜਦੀਆਂ ਨੇ, ਮਗਰ ਭੱਜ ਭੱਜ ਕੇ ਟਰਾਲੀਆਂ ਵੱਜ ਜਾਂਦੀਆਂ ਨੇ।
ਠੀਕ ਠੀਕ ਹੈ। ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਇਹ- ਇਹਦਾ ਹੁਣ ਹੱਲ ਕੀ ਕੱਢਿਆ ਜਾਵੇ? ਆਪਾਂ ਤਾਂ ਇਹਨਾਂ ਪਿੰਡਾਂ 'ਚ ਇਸ ਲਈ
ਵੀਰ ਜੀ, ਅਸੀਂ ਤੇ ਇਹ ਕਹਿੰਦੇ ਆ ਰਾਸ਼ਨ ਬੰਦ ਹੋ ਜੇ, ਰਾਸ਼ਨ ਬੰਦ ਹੋ ਜੇ।
ਹੱਥ ਜੋੜ ਕੇ ਬੰਦ ਕਰ ਦੋ ਰਾਸ਼ਨ, ਹੱਥ ਜੋੜ ਕੇ।
ਅਸੀਂ ਤਾਂ ਤਿੰਨ ਵਾਰੀ ਜਾ ਕੇ ਰਮਦਾਸ ਵੀ ਕਹਿ ਆਏ ਆ।
ਤਿੰਨ ਬਹੁਤ ਦੁਨੀਆ ਕੋ ਰਾਸ਼ਨ ਹੋ ਗਿਆ, ਰਾਸ਼ਨ ਬੰਦ ਕਰ ਦੋ ਹੱਥ ਜੋੜ ਕੇ।
ਬਹੁਤ ਦੁਨੀਆ ਨੇ ਰੱਜ
ਕੋਈ ਕੋਨੇ ਵਾਲੇ ਮਾਛੀਵਾਲ ਨਾ ਆਵੇ, ਨਾ ਕੋਈ ਪੈਸਾ ਨਾ ਕੋਈ ਪੈਸਾ ਵੰਡੇ ਕਿਸੇ ਨੂੰ, ਨਾ ਕੋਈ ਰਾਸ਼ਨ ਵੰਡਣ ਆਵੇ।
ਕੋਨੇ ਵਾਲੇ ਵੀ ਬਹੁਤ ਹੋਇਆ ਰਾਸ਼ਨ, ਇਹ ਨਹੀਂ ਵੀ ਕੋਨੇ ਵਾਲੇ ਨਹੀਂ।
ਫਿਰ ਲੋਕਾਂ ਨੇ ਕਹਿਣਾ, ਹੁਣ ਅ, ਕੈਮਰਾ ਚੱਲ ਰਿਹਾ, ਫਿਰ ਲੋਕਾਂ ਨੇ ਕਹਿਣਾ ਵੀ ਇਹਨਾਂ ਤਾਂ ਆਪ ਹੀ ਬੰਦ ਕਰਾਇਆ, ਮੁੜ ਕੇ ਕਈ ਵਾਰੀ ਵੀਡੀਓ
ਕੋਈ ਗੱਲ ਹੀ ਨਹੀਂ ਵੀਰ, ਕੋਈ ਗੱਲ ਹੀ ਨਹੀਂ।
ਬਹੁਤ ਸਾਡੀ ਮਦਦ ਕਰਨੀ ਆ ਤੇ ਸਾਡੀ ਪੈਲੀ ਬੰਨੇ ਦੀ ਕੋਈ ਮਦਦ ਕਰੇ, ਕਿਉਂਕਿ ਸਾਨੂੰ ਪੈਲੀ ਬੰਨੇ ਦੀ ਜ਼ਰੂਰਤ ਆ।
ਮਿੱਟੀ ਦੀ ਅਸੀਂ ਮੰਗ ਕਰਦੇ ਆ।
ਮਿੱਟੀ ਦੀ ਮੰਗ ਕੀਤੀ, ਮਿੱਟੀ ਪਾਈ ਜਾਏ। ਤੁਸੀਂ ਤੁਹਾਡੇ ਬੰਨ ਜਿਹੜੇ ਉਹ ਪੱਥਰ ਲਾ ਕੇ ਬੰਨੇ ਜਾਣ ਜਿਹੜਾ ਕਿ ਆਹ।
ਮਜ਼ਬੂਤ ਹੋ।